ਪੁਲਿਸ ਕਮਿਸ਼ਨਰ ਟੰਗਰੇਸਰ थाना اسلامਾਬਾਦ ਨੇ ਇੰਟਰ ਸਟੇਟ ਆਨ ਸਮਗਲਿੰਗ ਗੈਂਗ ਬਸਟ ਕੀਤਾ ਜਿਹਦੇ ਤਹਿਤ ਅਸੀਂ ਐਫ ਆਈ ਆਰ ਨੰਬਰ 2083024 ਰਜਿਸਟਰ ਕੀਤੀ ਹੈ ਅੰਡਰ ਸੈਕਸ਼ਨ 2559 ਹਮਜ਼ਾ ਐਕਟ ਉਹਦੇ ਤਹਿਤ ਅਸੀਂ ਆਪਣਾ ਤਿੰਨ ਪਿਸਟਲ ਬਤੀਬੋਰ ਦੇ ਤੇ 30 ਰਾਉਂਡ ਰਿਕਵਰ ਕੀਤੇ ਆ ਬਤੀਬੋਰ ਦੇ ਤੇ ਉਹਦੇ ਚ ਅਸੀਂ ਪੰਜ ਬੰਦੇ ਅਰੈਸਟ ਕੀਤੇ ਆ ਉਹਨਾਂ ਦਾ ਨਾਮ ਹੈ ਮੁਹੰਮਦ ਅਕਬਰ ਜਾਵਿਦ ਖਾਨ ਕਾਸਿਮ ਮੁਕੇਸ਼ ਕੁਮਾਰ ਤੇ ਆਲਮੀ ਅंसारी 3924 ਨੂੰ ਅਸੀਂ ਤਿੰਨ ਬੰਦੇ ਰਿਸਕ ਕੀਤੇ ਹੈ ਜਾਵਿਦ ਖਾਨ ਕਾਸਿਮ ਤੇ ਮੁਹੰਮਦ ਅਕਬਰ ਜਿਹੜਾ ਜਾਵਿਦ ਖਾਨ ਹੈ ਉਹ ਮੁਹੰਮਦ ਅਕਬਰ ਤੇ ਕਾਸਿਮ ਦਾ ਚਾਚਾ ਲੱਗਦਾ ਹੈ ਇਹ ਸਾਰੇ ਆਪਣਾ ਪਤਲੀਗੜ੍ਹ ਦੇ ਏਰੀਆ ਦੇ ਵਿੱਚ ਆਈਸਕ੍ਰੀਮ ਕੁਲਫੀਆਂ ਦੀ ਰੇੜੀਆਂ ਲਾਂਦੇ ਆ ਤੇ ਸਾਨੂੰ ਇਨਫੋਰਮੇਸ਼ਨ ਆਈ ਥਾਣਾ ਇਸਲਾਮਾਬਾਦ ਦੇ ਐਸਐਚਓ ਸਾਹਿਬ ਨੂੰ ਕਿ ਇਦੇ ਕੋਲ ਆਪਣਾ Javed Khan ਕੋਲ ਨਜਾਇਜ਼ ਪਿਸਟਲ ਹੈਗਾ ਤੇ ਜਦੋਂ ਅਸੀਂ ਆਪਣੀ ਟੀਮਸ ਬਣਾ ਕੇ ਅੰਡਰ ਦਰੈਕਸ਼ਨਸ ਆਫ ਮਾਨਯੋਗ ਕਮਿਸ਼ਨਰ ਪੁਲਿਸ ਸਾਹਿਬ ਸਦਾਗ ਗੁਰਪ੍ਰੀਤ ਸਿੰਘ ਪੁੱਲਰ ਜੀ ਉਹਨਾਂ ਦੇ ਨੋਟਿਸ ਲੈ ਆਇਆ ਤੇ ਟੀਮਸ ਬਣਾ ਕੇ ਤੇ ਅਸੀਂ ਇਹਨੂੰ ਅਰੈਸਟ ਕੀਤਾ Javed Khan ਨੂੰ ਨਾਲ ਹੀ ਉਹਦੇ ਨਾਲ ਕਾਸਿਮ ਵੀ ਸੀਗਾ ਤੇ ਮੁਹੰਮਦ ਅਕਬਰ ਵੀ ਸੀ ਆਪਣਾ Javed Khan ਕੋਲੋਂ ਸਾਨੂੰ ਇੱਕ ਪਿਸਟਲ ਮਿਲਿਆ ਨਾਲ ਅਸੀਂ ਮੁਹੰਮਦ ਅਕਬਰ ਕੋਲ ਸਨ 5 ਰਾਉਂਡ ਮਿਲੇ ਇੱਕ ਪਿਸਟਲ ਮਿਲੇ ਜਾਵਦ ਖਾਨ ਤੋਂ ਤੇ 10 ਰਾਉਂਡ ਮਿਲੇ ਮੁਹੰਮਦ ਅਕਬਰ ਕੋਲ ਵੀ 5 ਰਾਉਂਡ ਮਿਲੇ ਤੇ ਇਹ ਦੇ ਕਾਸਿਮ ਕੋਲੋ ਵੀ 5 ਰਾਉਂਡ ਮਿਲੇ ਤੇ ਉਸ ਬਾਅਦ ਅਸੀਂ ਪ੍ਰੀਲੀਮਿਨਰੀ ਇਨਕੁਆਇਰੀ ਪੁੱਛਗਿੱਛ ਕਰਕੇ ਤੇ ਅਸੀਂ ਇਹਨਾਂ ਦਾ ਪੁੱਛਿਆ ਕਿ ਤੁਹਾਨੂੰ ਸਪਲਾਈ ਕੌਣ ਕਰਦਾ ਹੈ ਤੇ ਉਹਨੇ ਦੱਸਿਆ ਸਾਨੂੰ ਮੁਕੇਸ਼ ਕੁਮਾਰ ਸਪਲਾਈ ਕਰਦਾ ਜੋ ਕਿ ਗੰਗਨਗਰ ਰਾਜਸਥਾਨ ਦਾ ਰਹਿਣ ਵਾਲਾ ਹੈ ਤੇ ਫਿਰ ਹੋਰ ਪੁੱਛਗਿੱਛ ਕੀਤੀ ਤੇ ਸਨਪਤਾ ਚੱਲਿਆ ਕਿ ਉਹ ਅਗਲੇ ਦਿਨ ਆਪਣਾ ਅੰਮ੍ਰਿਤਸਰ ਆ ਰਿਹਾ ਤੇ ਪੁੱਜ ਗਿਆ ਆਪਣਾ ਫਿਰ ਅੱਸੀ ਅਗਲੇ ਦਿਨ ਟਰੈਪ ਲਾਇਆ ਤੇ ਇਹਦੇ ਕੋਲ ਮੁਕੇਸ਼ ਕੁਮਾਰ ਕੋਲ ਵੀ ਸਾਨੂੰ ਇੱਕ ਪਿਸਤਲ ਮਿਲਿਆ ਨਾਲ 10 ਰਾਉਂਡ ਮਿਲੇ ਨਾਲ ਇੱਕ ਸਿਗਾ আলমੀ ਅਨਸਾਰੀ ਉਹਨੂੰ ਇੱਕੋ ਵੇਚਣਾ ਆਇਆ ਸੀ ਉਹ ਵੀ ਸਾਨੂੰ ਗੁਰਤੇਗ ਬਾਦੋਂ ਨਗਰ ਦੇ ਵਿੱਚ ਹੀ ਜਿੱਥੋਂ ਮੁਕੇਸ਼ ਕੁਮਾਰ ਨੂੰ ਅਰੈਸ ਕੀਤਾ ਉੱਥੇ ਹੀ ਉਹਦੇ ਨਾਲ ਹੀ ਸਾਨੂੰ ਮਿਲ ਗਿਆ ਤੇ ਜਿਹਨੂੰ ਵੇਚਿਆ ਸੀ আলমੀ ਅਨਸਾਰੀ ਨੂੰ ਅਸੀਂ ਉਹਦੇ ਕੋਲ ਵੀ ਇੱਕ ਅ ਪਿਸਤਲ ਬੱਤੀ ਬੋਰਦਾ ਰਿਕਵਰ ਕੀਤਾ ਤੇ ਹੁਣ ਅਸੀਂ 5 ਜਣਿਆਂ ਨੂੰ ਅ ਅਰੈਸਟ ਕਰ ਲਿਆ ਤੇ ਵੈਪਨ ਤੇ ਰਾਉਂਡ ਕਬਜ਼ੇ ਚ ਲੈ ਲਏ ਤੇ ਜੋ ਵੀ ਅੱਗੇ ਡਿਵੈਲਪਮੈਂਟ ਹੋਏਗੀ ਅਸੀਂ ਤੁਹਾਡੇ ਨੋਟਿਸ ਉਸਤੀਆ